ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਪਿੰਡ ਕੋਟ ਗੰਗੂ ਰਾਏ ਦਾ ਨਾਗ ਭਾਗ ਜੀ ਦਾ ਮੇਲਾ। ਨਾਗ ਭਾਗ ਇੱਕ ਔਰਤ ਦੇ ਪੈਦਾ ਹੋਏ। ਉਹ ਔਰਤ ਇੱਕ ਦਿਨ ਖੇਤ ਵਿੱਚ ਕਪਾਹ ਚੁਗਣ ਗਈ। ਉਸ ਨੇ ਨਾਗ ਅਤੇ ਭਾਗ ਨੂੰ ਦਰੱਖਤ ਦੀ ਛਾਵੇਂ ਪਾ ਦਿੱਤਾ। ਜੋਗੀਆਂ ਨੇ ਸੋਚਿਆ ਕਿ ਨਾਗ ਬੱਚੇ ਨੂੰ ਮਾਰ ਨਾ ਦੇਵੇ, ਤਾਂ ਉਹਨਾਂ ਨੇ ਨਾਗ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਭਾਗ ਵੀ ਮਰ ਗਿਆ, ਇੱਕ ਕੁੱਤਾ ਅਤੇ ਕਾਂ ਵੀ ਮਰ ਗਿਆ। ਉਸ ਤੋਂ ਬਾਅਦ ਜੋਗੀ ਮੰਗਦੇ ਮੰਗਦੇ ਪਿੰਡ ਵਿੱਚ ਉਹਨਾਂ ਦੇ ਘਰ ਆ ਕੇ ਲੱਸੀ ਮੰਗਣ ਲੱਗੇ। ਜਦੋਂ ਘਰ ਵਿੱਚੋਂ ਲੱਸੀ ਉਹਨਾਂ ਨੂੰ ਮਿਲੀ ਤਾਂ ਅਚਾਨਕ ਉਸ ਦਾ ਖੂਨ ਬਣ ਗਿਆ। ਇਹ ਸਭ ਕੁਝ ਦੇਖ ਕੇ ਬਜ਼ੁਰਗ ਔਰਤ ਨੇ ਕਿਹਾ ਕਿ ਤੁਸੀਂ ਕੋਈ ਮਾੜਾ ਕੰਮ ਕਰਕੇ ਆਏ ਹੋ। ਤਾਂ ਜੋਗੀਆਂ ਨੇ ਕਿਹਾ, ਅਸੀਂ ਇੱਕ ਨਾਗ ਨੂੰ ਇੱਕ ਬੱਚੇ ਕੋਲ ਫਿਰਦੇ ਦੇਖ ਮਾਰ ਦਿੱਤਾ। ਤਾਂ ਉਸ ਬਜ਼ੁਰਗ ਔਰਤ ਨੇ ਕਿਹਾ, ਤਾਂਹੀਓ ਇਸ ਦਾ ਲਹੂ ਬਣ ਗਿਆ। ਕੁਝ ਸਮੇਂ ਬਾਅਦ ਨਾਗ ਇੱਕ ਬ੍ਰਾਹਮਣਾਂ ਦੀ ਕੁਆਰੀ ਲੜਕੀ ਵਿੱਚ ਆਉਣ ਲੱਗ ਗਿਆ। ਪਿੰਡ ਵਾਲਿਆਂ ਨੇ ਕਿਹਾ ਕਿ ਇਹ ਸਭ ਠੀਕ ਨਹੀਂ। ਤਾਂ ਨਾਗ ਨੇ ਕਿਹਾ ਕਿ ਤੁਸੀਂ ਮੇਰਾ ਮੇਲਾ ਭਾਦੋਂ ਦੀ ਜਠੇਰੀ ਚੌਥ ਨੂੰ ਮਨਾਇਆ ਕਰੋ। ਪਿੰਡ ਦੀਆਂ ਵਿਆਹੀਆਂ ਸਾਰੀਆਂ ਕੁੜੀਆਂ ਅਤੇ ਕੂਨਰ ਗੋਤ ਦੇ ਪਿੰਡ ਮੇਲੇ ਨੂੰ ਆ ਕੇ ਇਸ ਦਿਨ ਮਿੱਟੀ ਕੱਢਿਆ ਕਰਨ ਅਤੇ ਮੱਥਾ ਟੇਕਣ। ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਜੇ ਤੁਸੀਂ ਕੋਈ ਕਰਾਮਾਤ ਦਿਖਾਵੋਗੇ ਤਾਂ ਅਸੀਂ ਮੇਲਾ ਮਨਾਵਾਂਗੇ। ਅਤੇ ਨਾਗ ਨੇ ਕਿਹਾ ਕਿ ਜਿਹੜੀ ਮਰਜ਼ੀ ਕਰਾਮਾਤ ਦੇਖ ਲਵੋ। ਪਿੰਡ ਵਾਸੀਆਂ ਨੇ ਕਿਹਾ ਕਿ ਖੂਹ ਵਿੱਚੋਂ ਕੇਹ ਕੱਢ ਕੇ ਦਿਖਾਵੋ। ਤਾਂ ਕੁੜੀ ਨੇ ਕੋਹ ਕੱਢ ਦਿੱਤਾ ਤਾਂ ਮੇਲਾ ਲਵਾਉਣਾ ਸ਼ੁਰੂ ਹੋ ਗਿਆ। ਇੱਕ ਫੌਜੀ ਨੇ ਖੂਹ ਨੂੰ ਸਿੱਧ ਨਾਗ ਦੇ ਅਸਥਾਨ ਬਣਾਉਣ ਵਾਸਤੇ 100 ਰੁਪਏ ਦੀ ਸੇਵਾ ਕਰਵਾਈ।
ਇਹ ਮੇਲਾ ਹਰੇਕ ਸਾਲ ਭਾਦੋਂ ਦੀ ਜਠੇਰੀ ਚੌਥ ਨੂੰ ਮਨਾਇਆ ਜਾਂਦਾ। ਸੰਗਤਾਂ ਦੂਰੋਂ ਦੂਰੋਂ ਆ ਕੇ ਇਸ ਬਾਬਾ ਜੀ ਦੇ ਅਸਥਾਨ 'ਤੇ ਮੱਥਾ ਟੇਕਦੀਆਂ ਨੇ। ਜੋ ਵੀ ਉਹਨਾਂ ਦੀਆਂ ਮਨ ਦੀਆਂ ਮਨੋਕਾਮਨਾ ਹੁੰਦੀਆਂ ਨੇ, ਬਾਬਾ ਜੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਬਾਰੇ ਆਪਣੇ ਕਮੈਂਟ, ਆਪਣਾ ਇਹ ਸੁਝਾਅ ਜ਼ਰੂਰ ਦੇਣਾ ਜੀ। ਮੈਂ ਤੁਹਾਡਾ ਆਪਣਾ Rampal Singh News and Vlog YouTube channel. ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਆ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਮੇਰੀਆਂ ਆਉਣ ਵਾਲੀਆਂ ਹੋਰ ਵੀ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।